ਪੁਲਿਸ ਵੱਲੋਂ ਕਾਰਵਾਈ ਕੀਤੀ ਗਈ। ਇਹ ਜੀ ਮਤੀ ਦੋ ਇੱਕ ਰਮ ਬਾਰਕਸ਼ਨ ਕਾਲੂ ਜੋ ਸਬਜ਼ੀ ਦਾ ਕੰਮ ਕਰਦੇ ਸੀ ਆਪਣੀ ਸਕੂਟਰੀ ਦੇ ਉੱਤੇ ਸਵੇਰੇ ਕਰੀਬ 7:30 ਵਜੇ ਸਬਜ਼ੀ ਲੈਣ ਵਾਸਤੇ ਮੰਡੀ ਵਿੱਚ ਜਾ ਰਿਹਾ ਸੀ। ਤਾਂ ਮੇਨ ਬਾਜ਼ਾਰ ਦੇ ਵਿੱਚ ਇਸ ਨੂੰ ਦੋ ਨੌਜਵਾਨ ਜਿਹੜੇ ਸੀਗੇ ਮੋਟਰਸਾਈਕਲ ਤੇ ਜਿਹਨਾਂ ਨੂੰ ਕੰਨੀ ਹੋਈ ਸੀ ਉਹ ਘੇਰ ਕੇ ਇਹਨੂੰ ਪੈਸੇ ਕੌਂਦੀ ਕੋਸ਼ਿਸ਼ ਕੀਤੀ। ਤਾਂ ਇਸ ਬੰਦੇ ਨੇ ਵਿਰੋਧ ਕੀਤਾ ਤੇ ਉਹਨਾਂ ਨੇ ਆਪਣੇ ਚਾਕੂ ਦੇ ਨਾਲ ਦਿਵਾਰ ਕੀਤੀ ਤੇ ਚਾਰ ਚਾਕੂ ਦੇ ਵਾਰ ਇਸ ਉੱਪਰ ਹੋਏ ਇਹਨਾਂ ਸ਼ਾਦੀ ਤੇ ਪੇਟ ਤੇ ਬਾਹਾਂਾਂ ਦੇ ਉੱਤੇ ਚਾਕੂ ਤਾਂ ਉਹ ਤੇ ਲਾਗੇ ਵਿੱਚ ਚੌਂਕੀ ਦਾ ਦੀ ਜਹਾਜ਼ ਬੰਦ ਜਾਣ ਕਰਕੇ ਦਾ ਬਚਾ ਹੋ ਗਿਆ ਉਸਰਾਏ ਵੀ ਦਾ ਨੁਕਸਾਨ ਕੋਈ ਜ਼ੋਰ ਵੀ ਦਾ ਨਹੀਂ ਉਸ ਤੋਂ ਬਾਅਦ ਵਿੱਚ ਇਮੀਡੀਏਟਲੀ ਐਸਐਸਪੀ ਸਾਹਿਬ ਦੇ ਪਰਤੀ ਦੇ ਸਾਡਾ ਚੌਂਕੀ ਇੰਚਾਰਜ ਜੀ ਸੀ ਨਿਰਿੰਦਰ ਸਿੰਘ ਮੁਖਤੇ ਨੇ ਪਹੁੰਚੇ ਡਾਕੂਸੇ ਬੰਦੇ ਨੂੰ დაკथਰਾਇਆ ਗਿਆ ਉਹਦਾ ਬਿਆਨ ਲੇ ਕੇ ਆਇਆ ਗਿਆ ਔਰ ਤੈਨੂੰ ਸੱਤ ਸਰਚਾ ਦਰਜ ਕੀਤਾ ਗਿਆ ਉਸ ਤੋਂ ਬਾਅਦ ਮਾਨ ਲੋਗ ਐਸਐਸਪੀ ਸਾਹਿਬ ਸਾਰਾ ਅੰਚਲ ਉਹਨਾਂ ਦੇ ਵੱਲੋਂ ਸਾਡੇ ਦੋ ਟੀਮਾਂ ਦਾ ਗਠਨ ਕੀਤਾ ਗਿਆ ਜਿਹਦੇ ਵਿੱਚ ਐਸਐਚਓ ਸੀਟੀ ਫਰਦੀ ਦੇ ਜੰਦਰ ਤੇ ਸੀਈ ਦੀ ਟੀਮ ਇੰਸਪੈਕਟਰ ਸੰਦੀਪ ਵੱਲੋਂ ਟੀਮਾਂ ਦਾ ਕੀਤੇ ਗਏ ਇਹਨਾਂ ਦੇ ਇੰਚਾਰਜ ਹਰਪ੍ਰੀਤ ਸਿੰਘ ਚੌਕੀ ਇੰਚਾਰਜ ਨਾਜ ਮੰਡੀ ਦਾ ਨਰਿੰਦਰ ਸਿੰਘ ਜੀ ਸੀ ਇਹਨਾਂ ਨੂੰ ਵੱਖ-ਵੱਖ ਟੀਮਾਂ ਦੇ ਇੰਚਾਰਜ ਬਣਾ ਕੇ ਤੇ ਵੱਖ-ਵੱਖ ਏਂਗਲਾ ਤੋਂ ਜਿਵੇਂ ਜਿਹੜਾ ਤੜਕੇ ਦਾ ਦਿਨ ਤੇ ਟਾਈਮ 'ਚ ਹੀਗਾ ਧੁੰਦ ਵੀ ਸੀਗੀ ਕੋਈ ਖਲੂ ਹੈ ਨਹੀਂ ਸੀਗਾ ਤੇ ਫਿਰ ਵੀ ਬੜੇ ਤਰੀਕੇ ਦੇ ਨਾਲ ਸਾਡੀ ਪੁਲਿਸ ਪਾਰਟੀ ਦੇ ਸੀਨੀਅਰ ਟੀਮ ਨੇ ਬੜੀ ਝੰਡਾਈ ਨਾਲ ਪੜਤਾਲ ਕਰਦੇ ਹੋਏ ਖਲੂ ਦੇ ਉਤੋਂ ਚਲਦੇ-ਚਲਦੇ ਇਹਨਾਂ ਦੋਸ਼ੀਆਂ ਦਾ ਅਗਲੇ ਤੋਂ ਲੈ ਕੇ ਅਸੀਂ ਘੱਟੋ-ਘੱਟ 40-50 ਕਿਲੋਮੀਟਰ ਤੱਕ ਕੈਮਰੇ ਪੰਡਾਂ ਵਿੱਚ ਵੀ ਹੁੰਦੇ ਹੋਏ ਸ਼ਹਿਰਾਂ ਵਿੱਚ ਵੀ ਹੁੰਦੇ ਹੋਏ ਟੈਕਨੀਕਲ ਜੀਤਾਂ ਦੇ ਰਾਹੀਂ ਲਾਸਾ ਆਪਣੇ 소ਸਿਸ ਦੇ ਰਾਹੀਂ ਇਟਰੇਸ ਕੀਤਾ ਔਰ ਸਾਨੂੰ ਜੋ ਸ਼ੋਰ ਹੋ ਗਿਆ ਪੀ ਇਹ ਬੰਦੇ ਜਿਹੜੇ ਪੁਰਾਣੇ ਕ੍ਰਿਮੀਨਲ ਨੇ ਕੁਲਦੀਪ ਸਿੰਘ ਹੋ ਗਿਆ ਤੇ ਉਹ ਜਿਹੜਾ ਜਿਹੜਾ ਸੀ ਹਰਜੀਪ ਸਿੰਘ ਹੋ ਗਿਆ ਇਹਨਾਂ ਦੇ ਕਲਬ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਵਾਰਦਾਤ ਕੀਤੀ ਆ ਇਹਨਾਂ ਨੂੰ ਨਾਬਦਲ ਕਰਕੇ ਫਿਰ ਉਹਨਾਂ ਦਾ ਫੜਨ ਵਾਸਤੇ ਦੀ ਟੀਮਾਂ ਸਾਰੀਆਂ ਤਿਆਰ ਕੀਤੀਆਂ ਗਈਆਂ ਔਰ ਕੱਲ ਨੂੰ ਇਹ ਬੰਦੇ ਜਿਹੜੇ ਸੀਗੇ ਜਦੋਂ ਪੁਲਿਸ ਪਾਰਟੀ ਦੇ ਵਿੱਚ ਇਹ ਅਸੀਂ ਨਿਰੰਦਰ ਸਿੰਘ ਹੁਣੀ ਸੀਗੇ ਤੇ ਇਹ ਮੰਦੇ ਮੋਟਰਸਾਈਕਲ ਤੇ ਸੀਗੇ ਪੁਲਿਸ ਪਾਰਟਨ ਦੇਖ ਕੇ ਭੱਜਣ ਲੱਗੇ ਤਾਂ ਜਦੋਂ ਮੋਟਰਸਾਈਕਲ ਮੋੜਿਆ ਤੇ ਜੱਟਾਂ ਮ ਡਿੱਗੇ ਡਿੱਗਣ ਦੇ ਵਿੱਚ ਸਟਾਂ ਵੀ ਲੱਗੀਆਂ ਗੋਸਤਵਾਦਵੀਤ ਨੂੰ ਵੀ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਪੁੱਛਗਿੱਛ ਕੀਤੀ ਇਹਨਾਂ ਕੋ ਬੰਦਿਆਂ ਕੋ ਇਹਨਾਂ ਨੇ ਹੋਰ ਵੀ ਕਈ ਜਿਹੜੀਆਂ ਵਾਰਦਾਤਾਂ ਨੇ ਜਿਹੜੇ ਕੀਤੀਆਂ ਨੇ ਉਹਨਾਂ ਬਾਰੇ ਵੀ ਅਸੀਂ ਇਹਨਾਂ ਕੋਲ ਦਰਗਾਈ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਪੇਸ਼ ਕਰਕੇ ਰਿਮਾਂਡਿੰਗ ਲਵਾਵਾਂਗੇ ਰਿਮਾਂਡ ਦੇ ਦੌਰਾਨ ਇਹਨਾਂ ਦਾ ਪਤਾ ਕਰਾਂਗੇ ਵੀ ਹੋਰ ਜਿਹੜੀਆਂ ਨੇ ਕਿੱਥੇ ਕਿੱਥੇ ਜਾ ਕੇ ਕਿੱਥੇ ਕਿੱਥੋਂ ਜਿਹਨਾਂ ਨੇ ਹੋਰਾਂ ਕੀਤੀਆਂ ਕੋਈ ਵਾਰਦਾਤਾਂ ਕੀਤੀਆਂ ਨੇ ਉਹਦੇ ਬਾਰੇ ਵੀ ਟ੍ਰੇਸ ਕਰ ਰਹੇ ਹਾਂ ਜਿਹਦੇ ਵਿੱਚ ਇੱਕ ਸਾਨੂੰ ਮੋਟਰਸਾਈਕਲ ਬਾਰੇ ਐਕਟ ਬਾਰੇ ਪਤਾ ਲੱਗਿਆ ਸੀਗਾ ਉਹ ਵੀ ਅਸੀਂ ਪਤਾ ਕਰਵਾ ਰਹੇ ਹਾਂ ਕਿੱਥੋਂ ਕੋਈ ਇਹਨਾਂ ਨੇ ਦੋ ਮਰਸਾਗੋ ਸੀ ਮਲੇ ਸਾਨੂੰ ਕੁਝ ਪਤਾ ਕਰਦੇ ਕਿ ਕਿੱਥੋਂ ਕਿੱਥੋਂ ਕੋਏ ਨੇ ਉਹ ਦਰਾਨੇ ਤਬਤੀਸ਼ ਹੁਣ ਅਗੇ ਜੋ ਜੋ ਸਾਨੂੰ ਚੀਜ਼ਾਂ ਦਾ ਪਤਾ ਲੱਗੂਗਾ ਉਹ ਸਾਰੇ ਇਹਦਾ ਬਾਰੇ ਨਾ ਪਰਚੇ ਦਰਜ ਦਿੱਤੇ ਜਿੱਤੇ ਉਹਨਾਂ ਦੇ ਤਲਾਸ਼ ਦਵਾਂਗੇ ਔਰ ਇਹਨਾਂ ਦੀ ਠਿਕਾਈ ਦਾ ਪੜਤਾਲ ਕਰਕੇ ਹੋਰ ਵੀ ਰਿਕਵਰੀਆਂ ਕਰਾਉਣ ਦੀ ਕੋਸ਼ਿਸ਼ ਕਰਾਂਗੇ ਸਰ ਇਹ ਪਹਿਲਾਂ ਵੀ ਇਹਨਾਂ ਦਾ ਰਿਕਾਰਡ ਖਰਾਬ ਹੈ ਜੀ ਇਸ ਤਰ੍ਹਾਂ ਦਾ ਜੀ ਜਿਹੜਾ ਇਹ ਹੈਗਾ ਸੀਗਾ ਆਪਣਾ ਕੁਲਦੀਪ ਸਿੰਘ ਇਹਨੇ ਕੋਚਰ ਪਹਿਲਾਂ ਜਿਹੜਾ ਆਪਣਾ ਚੱਠੇ ਨਗਟੇ ਸਾਈਡ ਦੇ ਉੱਤੇ ਕਲਾਰ ਤੁੰਗਾ ਕਲਾਰਾਂ ਦੇ ਰੂਟ ਦੇ ਉੱਪਰ ਵੀ ਇਹਨੇ ਸੱਟ ਵਾਰ ਕੇ ਪੈਸੇ ਕੁੰਨ ਦੀ ਕੋਸ਼ਿਸ਼ ਕੀਤੀ ਸੀ ਪਰ ਅਚਾਨਕ ਕੁਦਰਤੀ ਉਹ ਬੰਦਾ ਪ ਸਾਡਾ ਤਾਂ ਕਾਫੀ ਲੱਗੀ ਸੀ ਵਜੇ ਉਹ ਵੀ ਪਰਤਾ ਦਾਦੇ ਦੇ ਖਿਲਾਫ ਉਹਦੇ ਇਲਾਵਾ ਹੋਰ ਵੀ ਦੋ ਤਿੰਨ ਪਰਚੇ ਦਾ ਹੋਰ ਦਰਜ ਨੇ ਜਿਹੜਾ ਦੂਜਾ ਹੈਗਾ ਹਰਦੀਪ ਉਹਦੇ ਖਿਲਾਫ ਵੀ ਦੋ ਪਰਚੇ ਵਿਰੁੱਧ ਦਰਜ ਨੇ ਔਰ ਬੇਸਿਕਲੀ ਇਹ ਨਸ਼ੇ ਦੇ ਆਦੀ ਨੇ ਤੇ ਇਹਨਾਂ ਨੂੰ ਹੋਰ ਕੁਝ ਦਿਸਦਾ ਨਹੀਂ ਬਸ ਵਾਰਦਾਤਾ ਕਰਦੇ ਨੇ ਆਪਣਾ ਨਸ਼ੇ ਦੀ ਜਿਹੜੀ ਹੈਗੀ ਆ ਆਰ ਪੂਰੀ ਕਰਦੇ ਨੇ ਔਰ ਬਾਕੀ ਇਹਨਾਂ ਨਾਲ ਕਿਹੜੇ-ਕਿਹੜੇ ਹੋਰ ਸਾਥੀ ਨੇ ਉਹਨਾਂ ਬਾਰੇ ਹੁਣ ਰਿਮਾਂਡ ਲੈ ਕੇ ਅਗਲਾ ਜਿਹੜਾ ਹੈਗਾ ਕੋਈ ਪਤਾ ਕੀਤਾ ਜਾਵੇ ਇਹ ਰਹਿਣ ਵਾਲੇ ਇੱਕ ਤਾਂ ਹੈਗਾ ਜੀ ਆਪਣਾ ਤੂਰ ਬੰਜਾਰੇ ਦਾ ਤੇ ਇੱਕ ਹੈਗਾ ਸੂਲਰ ਕਰਾ ਸਾਰੇ ਨੰਦ ਪਰਾਂ ਹੰਗ ਦੇ ਗੀਕ ਜਿਹੜਾ ਇਹਨਾਂ ਕੋ ਮੋਟਰਸਾਈਕਲ ਤੇ ਤੇ ਵਾਰਦਾਤ ਕੀਤੀ ਸੀ ਉਹ ਬਰਾਮਦ ਹੋਇਆ ਤੇ ਜਿਹੜਾ ਇਹਨਾਂ ਨੇ ਚਾਕੂ ਵਰਤਿਆ ਸੀਗਾ ਉਹ ਬਰਾਮਦ ਹੋਇਆ ਇਹਨਾਂ ਕੋਲ ਬਾਕੀ ਉਹਨੂੰ ਕੋਈ ਰਿਕਵਰੀ ਜੇ ਕੋਹੂਰ ਵਾਰਦਾਤ ਵਾਰਦਾਤ ਨਹੀਂ ਹੋਣੀ ਹੈ ਉਹਨਾਂ ਕੋਲ ਬਾਅਦ ਪਤਾ ਲੱਗੇਗਾ ਜਿਸ ਜਿਵੇਂ ਡੇੜਾ ਇਲਾਕੇ ਦੇ ਰਹੇ ਦੋਨੋਂ ਆ ਸੂਆ ਦੁਬਾਈ ਨੇ ਇੰਨੀ ਜਲਦੀ ਸੋਨ ਦੇ ਵਾਰਦਾਤ ਨੂੰ ਅੰਜਾਮ ਤਵੇ ਪਹਿਲਾਂ ਹੀ ਇੱਥੇ ਮੌਜੂਦ ਸੀ ਜਾਂ ਉਥੋਂ ਸਪੈਸ਼ਲ ਮੋਟਰਸਾਈਕਲ ਉਥੋਂ ਆਂਦੇ ਸੀ ਜਿਵੇਂ ਵਾਰਦਾਤ ਕਰਦੇ ਇਹ 20 ਸਵੇਰੇ ਜਲਦੀ ਆ ਜਲਦੀ ਆ ਕੇ ਵਾਰਦਾਤ ਕਰਨੀ ਹੈ ਜਿੱਤਾ ਵਾਰਦਾਤ ਹੈ ਵੀ ਇਹ ਜਦੋਂ ਆਪਣਾ ਨਸ਼ਾ ਕਰ ਲੈਂਦੇ ਨੇ ਤੁਰੇ ਫਿਰਿਆ ਜਿੱਥੇ ਵੀ ਕੋਈ ਬੰਦਾ ਉਹਨੂੰ ਕੋ ਮਿਲਦਾ ਸੋਨੂੰ ਸੁਨੀ ਥਾਂ ਤੇ ਮਿਲਦਾ ਜਾਂ ਕੋਈ ਜਗ੍ਹਾ ਤੇ ਮਿਲਦਾ ਜਿੱਥੇ ਆਵਾਜ਼ ਵੀ ਨਾ ਹੋਵੇ ਉੱਥੇ ਵਾਰਦਾਤ ਨੂੰ ਜਾਂਦੇ ਨੇ ਇਹ ਫਿਰਦੇ ਫਿਰਦੇ ਇੱਥੇ ਪਹੁੰਚੇ ਤੇ ਜਿਵੇਂ ਉਹ ਤੁਸੀਂ ਕਹਿ ਰਹੇ ਹੋ ਵੀ ਨਸ਼ੇ ਦੀ ਅੱਜ ਦੀ ਨਸ਼ੇਦਲ ਉਸ ਪਤਾ ਕਰੇ ਵੀ ਕਿੱਥੋਂ ਇਹ ਕੀ ਕਰਦੇ ਨੇ ਕਿੱਥੋਂ ਨੇ ਚੱਲੇ ਹੁੰਦੇ ਨੇ ਪੂਰੀ ਤਾਂ ਪੜਤਾਲ ਨੂੰ ਕਰੇ ਨਾ ਕਿੱਥੋਂ ਕਰਦੇ ਗੋਲੀਆਂ ਖਾਂਦੇ ਨੇ ਤੇ ਜੀਬ ਵਾਲੀ ਗੋਲੀ ਬਲਦੀ ਆ ਜੀਬ ਵਾਲੀ ਗੋਲੀ ਵੀ ਨਸ਼ਾ ਉਹ ਸਰਕਾਰੀ ਮਿਲਦੀ ਆ ਉਹ ਕਰਕੇ ਹੀ ਵਾਰਤਤ ਕਰਦੇ ਨੇ ਇਹ ਚੀਜ਼ਾਂ ਕਰਕੇ ਸਾਰਾ ਕਰਨ ਕਿੱਥੋਂ ਕਿੱਥੋਂ ਕੀ ਕਰਦੇ ਨੇ ਇਹਦੇ ਬਾਰੇ ਹੁਣ ਪਰਦਾਲ ਦਰਾਨੇ ਤਫਰੀਦ ਪਤਾ ਕਰਦੇ ਨੇ ਕਿੰਨੀ ਕੁ ਮਰਜ਼ੀ ਬੰਦੇ ਨੇ ਬਸ ਇਹ ਹੀ ਸਤਾਈ ਚਬੀ ਸਤਾਈ ਤਾਲ